ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ 'ਤੇ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਠੀਕ ਠਾਕ ਆ। ਮੈਂ ਹੋ ਗਈ ਆ ਰੈਡੀ। ਆਹ ਵਾਲਾ ਸੂਟ ਪਾ ਲਿਆ ਵਾ ਮੈਂ, ਪਿਛਲੇ ਸਾਲਾਂ ਵਾਲੇ ਕੱਪੜੇ ਆ, ਹਜੇ ਐਤਕੀ ਨਵੇਂ ਨਹੀਂ ਕੋਈ ਵੀ ਸਟਿਚ ਹੋਇਆ, ਸ਼ਾਇਦ ਹੋ ਜਾਣ, ਪੱਕਾ ਪਤਾ ਨਹੀਂ। ਕੱਜਲ ਪਾ ਲਿਆ ਵਾ, ਮੇਕਅਪ ਕਰ ਲਿਆ ਮੈਂ ਹਲਕਾ ਫੁਲਕਾ। ਸੁੱਕਾ ਸੰਧੂਰ ਲਾਉਣੀ ਆ ਮੈਂ ਤੇ ਸੈੱਟ ਵਗੈਰਾ ਪਾ ਲਿਆ। ਜੁੱਤੀ ਪਾਉਣ ਵਾਲੀ ਆ, ਚਲੋ ਪਾ ਲਿਆ। ਹੈ ਜੁੱਤੀ ਮੇਰੀ ਦਿਲ ਕੱਢ ਕੇ ਦੇਣ ਡਿਆ ਪੇਟੀ ਥੱਲੇ ਮੇਰੀ ਜੁੱਤੀ। ਥੱਲੇ ਰੱਖੋ ਬੇਟਾ। ਆਹ ਵਾਲੀ ਜੁੱਤੀ ਨਾ ਲੈਦਰ ਦੀ, ਇਹੀ ਪਾਉਂਗੀ ਮੈਂ। ਇਹਦੇ ਨਾਲ ਦੀਆਂ ਮੇਰੇ ਕੋਲ ਇੱਕ ਆਹ ਵਾ, ਇੱਕ ਬਲੂ ਕਲਰ ਦੀ ਆ। ਇਹ ਮੈਨੂੰ ਬੜੀ ਕੰਫਰਟੇਬਲ ਆ। ਤੇ ਚੱਪਲਾਂ ਇੱਥੇ ਰੱਖ ਜਾਂਦੇ, ਆ ਕੇ ਫੇਰ ਪਾ ਲਾਂਗੇ। ਕਿਰਨ ਵੀ ਹੋ ਗਈ ਆ ਰੈਡੀ। ਪਹਿਲਾਂ ਮੈਂ ਆਹ ਕੋਟੀਆਂ ਕੱਢੀਆਂ ਸੀ ਪਾਉਣ ਵਾਸਤੇ, ਫਿਰ ਮੈਂ ਆਹ ਪਾ ਲਈ। ਆਹ ਵੀ ਪਾ ਲੈਂਦੀ, ਸੋਹਣੀ ਸੀ ਕਿ ਨਾ ਵਾਲੀ।
ਉਹ ਸੋਹਣੀ ਲੱਗਣੀ।
ਅੱਛਾ, ਪਹਿਲਾਂ ਆਹ ਕੱਢੀਆਂ ਸੀ, ਇਹ ਪਾਉਂਗੀ, ਕਿਉਂਕਿ ਹਜੇ ਗਏ ਗਏ ਨਹੀਂ ਨਾ ਕਿਤੇ। ਕੋਟੀਆਂ ਵਗੈਰਾ ਹਜੇ ਮੈਂ ਕੱਢੀਆਂ ਨਹੀਂ ਆ, ਮੈਂ ਕੱਢ ਕੇ ਸਭ ਹੈਂਗਰਾਂ ਤੇ ਲਾ ਦੇਣੀਆਂ ਵਾ ਹੁਣ, ਕਿਉਂਕਿ ਅਸੀਂ ਵੀ ਬਰਾਜ ਦੇ ਆਇਆ ਸੀ ਜੇ ਚੱਲੇ ਕਿਤੇ ਨਾ ਕਿਤੇ। ਉੱਦਾਂ ਆਪਾਂ ਕਿਤੇ ਨਹੀਂ ਗਏ। ਚਲੋ ਤੁਹਾਨੂੰ ਇੱਕ ਚੀਜ਼ ਵਿਖਾ ਦਾਂ ਪਹਿਲਾਂ। ਲਓ ਜੀ, ਆਪਾਂ ਲਵਾ ਲਏ ਆ ਕੈਮਰੇ। ਕੈਮਰੇ ਵੀ ਤੁਹਾਨੂੰ ਮੈਂ ਕਿਹਾ ਚਲੋ ਵਿਖਾ ਹੀ ਦਿੰਨੀ ਆ। ਕੈਮਰੇ ਲੱਗ ਗਏ ਸਾਡੇ, ਕੱਲ ਲੱਗੇ ਆ ਤੇ ਸਲਾਹਾਂ ਤਾਂ ਬੜਿਆਂ ਦਿਨਾਂ ਦੀਆਂ ਹੋਣ ਡੀਆਂ ਸੀ, ਪਰ ਫਾਈਨਲੀ ਕੱਲ ਲੱਗ ਗਏ। ਚਲੋ ਜੀ, ਸਰਦਾਰ ਮੇਰੇ ਵੀ ਹੋ ਗਏ ਰੈਡੀ ਤੇ ਬਸ ਡੇ ਗੱਡੀ ਤੇ ਮਾੜਾ ਜਿਹਾ ਕੱਪੜਾ ਮਾਰਨ ਵੀ ਸ਼ਾਇਦ ਕਿਤੇ ਜਾਈਏ। ਅਸੀਂ ਬੱਚਿਆਂ ਨੂੰ ਨਾਲ ਲੈ ਲੈਣਗੇ, ਚਲੋ ਥੋੜਾ ਜਿਹਾ ਘੁੰਮ ਆਉਣਗੇ। ਤੇ ਚਲੋ ਕਿਰਨ ਬੇਟਾ, ਚਲੋ ਸ਼ੂਜ਼ ਪਾ ਲਏ ਤੂੰ? ਚਲੋ ਠੀਕ ਹੈ। ਇੱਕ ਨਾ ਮੈਂ ਆਹ ਸੂਟ ਆ, ਆਹ ਸੂਟ ਮੈਂ ਨਾ ਰੈਡੀ ਕਰਾ ਕੇ ਰੱਖਿਆ ਵਾ, ਸਟਿਚ ਨਹੀਂ ਕਰਵਾਇਆ।
ਇੱਕ ਮਿੰਟ ਵਿਖਾਉਣੀ ਤੁਹਾਨੂੰ ਮੈਂ। ਇੱਦਾਂ ਮੈਂ ਨਾ ਵਰਕ ਕਰਵਾਇਆ ਵਾ, ਜ਼ਹਿਰ ਮੋਰਾ ਕਲਰ ਆ। ਪੂਰਾ ਸੂਟ ਜਿੱਦਾਂ ਦਾ ਆਉਣ ਡਿਆ ਨਾ ਫੋਨ 'ਚ, ਕੈਮਰੇ 'ਚ, ਉੱਦਾਂ ਦਾ ਸੇਮ ਟੂ ਸੇਮ ਆ। ਹੈਂਡ ਵਰਕ ਕਰਵਾਇਆ ਮੈਂ ਇਹਦਾ, ਤੇ ਇਹ ਮੈਂ ਪਿਛਲੇ ਸਾਲ ਕਰਵਾਇਆ ਸੀ, ਉਸ ਤੋਂ ਬਾਅਦ ਮੈਂ ਸਟਿਚ ਨਹੀਂ ਕਰਵਾਇਆ। ਤੇ ਇਹ ਵੀ ਦੇ ਆਉਂਗੀ ਸਟਿਚਿੰਗ ਵਾਸਤੇ, ਸਟਿਚ ਹੋ ਜਾਊਗਾ ਤੇ ਦੁਪੱਟਾ ਰੈਡੀ ਕਰਵਾ ਲਾਂਗੇ ਆਪ। ਇਹ ਵੀ ਲੈ ਲੈਂਦੇ ਆ ਨਾਲ, ਗੱਡੀ 'ਚ ਰੱਖ ਲੈਂਦੇ ਆ ਬਾਈ ਦਾ ਵੇ ਜੇ ਉੱਧਰ ਨੂੰ ਗਏ ਤੇ, ਕਿਉਂਕਿ ਮੈਂ ਸੂਟ ਸਵਾਉਣੀ ਉੱਥੋਂ ਹੀ, ਬਟਾਲੇ ਹੋਈ ਆ। ਚਲੋ ਮੈਂ ਕੱਢਣਾ ਵਾ ਸ਼ਾਪਿੰਗ ਬੈਗ ਆਪਣਾ, ਪਰਸ ਵੀ ਲੈ ਲਾਂ। ਸ਼ਾਪਿੰਗ ਬੈਗ ਕੱਢਣਾ ਵਾ ਇੱਕ, ਉਹ 'ਚ ਪਾਉਂਦੀ ਆ ਮੈਂ ਸੂਟ ਜਿਹੜਾ ਵਾ ਸ਼ਾਪਿੰਗ ਬੈਗ 'ਚ ਪਾ ਲਿਆ ਵਾ, ਇਹ ਲੈ ਲੈਂਦੀ ਆ ਨਾਲ। ਇੱਕ ਆ ਮੇਰਾ ਪਰਸ ਆ। ਤੇ ਚਲੋ ਹੋ ਗਿਆ ਦਿਲ ਰੈਡੀ, ਸ਼ੂਜ਼ ਪਾ ਲਾ ਫਿਰ। ਬੱਚਿਆਂ ਨੂੰ ਨਾਲ ਲੈ ਚੱਲੇ ਆ ਕਿ ਸੰਡੇ ਅੱਜ, ਥੋੜਾ ਵੀ ਘੁੰਮ ਘੁੰਮ ਆਉਣਗੇ, ਮੱਥਾ ਟੇਕ ਆਉਣਗੇ ਨਾਲੇ ਗੁਰਦੁਆਰਾ ਸਾਹਿਬ, ਤੇ ਨਾਲੇ ਥੋੜਾ ਜਿਹਾ ਹੋ ਜਾਊਗਾ ਇਹਨਾਂ ਦਾ। ਆ ਅਚਾਰ ਦਾ ਸਮਾਨ ਆ ਸਾਰਾ, ਤੇ ਹੁਣ ਇਦਾਂ ਹੀ ਧੁੱਪੇ ਰੱਖ ਜੰਨੇ ਆ, ਆ ਕੇ ਪਾਉਂਗੀ ਰਾਤ ਨੂੰ, ਪਾ ਦਾਂਗੇ ਅਚਾਰ ਤੇ, ਹੈਨਾ ਕਿ ਨਹੀਂ? ਹਾਂਜੀ, ਹੈਂ
ਬੰਦ ਕਰ ਦਿਓ। ਆ ਤਣੀ
ਅੱਗੇ ਬੰਦ ਕਰਨੀ ਆ, ਅੱਗੇ ਕਰ ਲਓ। ਕਿਰਨ ਨੇ ਪਾਈ ਆ ਵਾਲੀ ਡਰੈਸ। ਲਿਆ ਲਓ ਜੀ। ਤੇ ਕਿੱਦਾਂ ਲੱਗਾ ਸੂਟ? ਪੁਰਾਣਾ ਹੁੰਦਾ ਚਲੋ, ਪਿਛਲੇ ਸਿਆਲ ਸਵਾਇਆ ਸੀ ਮੈਂ। ਚਲੋ ਚੱਲਦੇ ਆ ਫਿਰ, ਹਨਾ ਗੇਟ ਖੋਲ ਦੇ, ਚਾਬੀ ਲਿਆ ਦੇ ਲੈ ਗੇਟ। ਆ ਪੈਪ ਵੀ ਨਹੀਂ ਇਕੱਠਾ ਕੀਤਾ ਅਸੀਂ, ਹੋ ਗਏ ਅਸਲ 'ਚ ਥੋੜਾ ਜਿਹਾ ਲੇਟ, ਜਿਹੜਾ ਕੰਮ ਰਹਿ ਗਿਆ ਰਹਿ ਗਿਆ, ਆ ਕੇ ਵੇਖੀ ਜਾਊ ਹਨਾ। ਚਲੋ ਚਲੋ ਆ ਜਾਓ, ਲੰਘ ਆਓ। ਇਹ ਨਾ ਪੈਪ ਪਾੜ ਜਾਂਦਾ ਗੱਡੀ ਤੋਂ ਲੰਘੇ ਨਾ, ਤਾਂ ਕਰਕੇ। ਚਲੋ ਉਧਰੋਂ ਹੀ ਲੰਘੋ ਮਤ, ਅਸੀਂ ਹੋ ਗਏ ਆ ਲੇਟ।
ਮੈਂ ਛੜੇ ਨਹੀਂ ਬੰਨੀ।
ਕੀ ਚੀਜ਼
ਫੁੱਲ ਜਿਹਾ ਬਣਾਉਣਾ ਸੀ ਪਿੱਛੇ।
ਬਣਾ ਦੂੰਗੀ ਮੈਂ ਉੱਥੇ ਅੰਦਰ ਉੱਥੇ। ਚਲੋ ਜੀ ਚੱਲਦੇ, ਲਾਲੇ ਫੜ ਤੂੰ ਚਾਬੀ ਲਿਆ ਕੇ ਜਾ, ਮੈਂ ਆਈ। ਲਓ ਜੀ ਆਪਾਂ ਵੀ ਤੁਰ ਪਏ ਆ।
ਲਾਤਾ ਤਾਲਾ।
ਹਾਂਜੀ ਲਾਤਾ ਹੈਂ, ਆਹੋ ਆ ਲਓ ਫੜੋ।
ਨਿੱਕੀ ਗੇਟ।
ਲੱਗ ਗਿਆ। ਆਪਾਂ ਚੱਲੇ ਆ, ਲੇਟ ਹੋ ਗਏ ਵੈਸੇ ਨਾ ਅਸੀਂ ਕਾਫੀ। ਕੰਮ ਕੁੰਮ ਸਾਨੂੰ ਇੱਕ ਵੱਜਦਾ ਹੀ ਵੱਜਦਾ ਹਨਾ, ਕਦੀ ਨਹੀਂ ਅਸੀਂ ਇੱਕ ਵਜੇ ਤੋਂ ਪਹਿਲਾਂ ਕਿਤੇ ਗਏ।
ਹੂੰ।
ਘਰ ਦੇ ਫਿਰ ਕੰਮ ਕੁੰਮ ਸਾਰੇ ਕਰਕੇ ਨਿਬੇੜ ਕੇ ਫਿਰ ਜਾਣਾ ਹੁੰਦਾ। ਹਜੇ ਕਈ ਰਹਿ ਗਏ, ਕਈ ਕੀਤੇ।
ਭਰਾਵਾ ਭਾਈ,
ਮੰਤਰੀ ਆਇਆ ਲੱਗਦਾ ਇੱਥੇ ਕੋਈ।
ਮੈਂ ਕਹਿਣ ਡਈ ਮੰਤਰੀ ਮੁੰਤਰੀ ਆ
ਆਹ ਵੇਖੋ ਲੰਘਣ ਦੀ ਆਪਣੀ
ਆ ਗੋਪਾਲ
ਕੋਈ, ਉਹ ਆ ਮੰਤਰੀ ਵਗੈਰਾ ਨਾ ਰਹਿੰਦੇ ਆ ਇੱਥੇ।
ਭਾਈ ਨੇ ਏਦਾਂ ਦੀ ਮੰਗੀ।
ਐਸ ਸੱਤ।
ਪਬਲਿਕ ਦਾ ਪੂਰਾ ਧਿਆਨ ਰੱਖਣ ਡੇ ਅਗਲੇ।
ਬੜਾ ਧਿਆਨ।
ਲਓ ਜੀ, ਅਸੀਂ ਚਲ ਗਏ ਸੀ ਬਲਰਾਜ ਕੇ ਦੋਸਤ ਘਰੇ।
ਗੇਟ ਨੰਬਰ ਦੋ,
ਉਹ ਫੋਨ ਕਰੀ ਗਏ ਕਿ ਨਹੀਂ ਆਓ ਆਓ। ਫਿਰ ਉੱਥੇ ਗਿਆ, ਜਿੱਥੇ ਜਾਈਏ ਉੱਥੇ ਟਾਈਮ ਤਾਂ ਲੱਗ ਹੀ ਜਾਂਦਾ। ਤੇ ਆਹ ਬਲਰਾਜ ਦੋਸਤ ਦਾ ਹੋਟਲ ਨਾ, ਬਲਰਾਜ ਤੁਹਾਡੇ ਦੋਸਤ ਦਾ ਹੰਗਰੀ ਪੁਆਇੰਟ ਲੰਘ ਗਿਆ।
ਹੰਗਰੀ ਪੁਆਇੰਟ।
ਮਿਲਣਾ ਨਹੀਂ ਆਪਣੇ ਦੋਸਤ ਨੂੰ?
ਫੇਰ ਆਵਾਂਗੇ ਹੁਣ।
ਅਸੀਂ ਲੰਘਣ ਡੇ ਆ ਬਟਾਲਾ ਸਮਾਧ ਰੋਡ। ਵੇਖ ਲਓ, ਅੱਜ ਸੰਡੇ ਆ ਹਨਾ, ਤਾਂ ਵੀ ਕਿੰਨੀ ਰੌਣਕ ਆ। ਮੈਂ ਕਿਹਾ ਚੱਲ ਆਏ ਤਾਂ ਹੈ ਹੀ ਆ, ਚੱਲ ਹੁਣ ਕੁਛ ਲੈ ਹੀ ਲੈਂਦੇ ਆ। ਮੈਂ ਲੈ ਆਇਆ ਕੁਛ ਅਲੱਗ, ਘਰ ਜਾ ਕੇ ਤੁਹਾਨੂੰ ਵਿਖਾਊਂਗੀ ਕਿੱਦਾਂ ਦਾ ਵਾ।
ਹੂੰ।
ਤੇ ਹੁਣ ਅਸੀਂ ਵਾਪਸ ਜਾਣ ਡੇ ਆ, ਟਾਈਮ ਹੋ ਗਿਆ ਵਾ ਪੰਜ ਦਾ, ਚਾਰ ਵੱਜ ਕੇ ਤਰਵੰਜਾ ਮਿੰਟ ਦੇ। ਇੱਥੇ ਆਣੇ ਨਾ ਜੂਸ ਵਗੈਰਾ ਇਸ ਸਾਈਡ ਲੱਗਦੇ ਆ, ਸਮਾਧ ਰੋਡ ਤੇ ਆ ਨਾ ਬਟਾਲੇ। ਇੱਥੇ ਬੜਾ ਫਾਸਟ ਫੂਡ ਹੁੰਦਾ ਵਾ ਹਨਾ, ਬਹੁਤ ਜ਼ਿਆਦਾ।
ਹੂੰ।
ਅਸੀਂ ਚਲੋ ਖਾਣਾ ਨਹੀਂ ਆ, ਨਹੀਂ ਖਾਂਦੇ ਬਾਹਰ ਦਾ, ਘੱਟ ਹੀ ਆ। ਬੱਚੇ ਖਾ ਲੈਂਦੇ ਨੇ ਸਾਡੇ, ਹਸਬੈਂਡ ਵਾਈਫ ਅਸੀਂ ਘੱਟ ਹੀ ਸ਼ੌਕੀਨ ਬਾਹਰ ਦੀਆਂ ਚੀਜ਼ਾਂ ਦੇ ਹਨਾ। ਹੂੰ ਆਹ ਸਾਰਾ ਖਾਲੀ ਖਲਾ ਜਿਹਾ ਹੋ ਗਿਆ, ਇਹ ਬਣੂਗਾ ਕੁਛ ਨਾ ਕੁਛ ਹਨਾ।
ਕਿੱਥੇ ਕਿਹੜੇ ਬਣੇ
ਆਪਾਂ ਵਿਸ਼ਾਲ ਦੇ ਅੱਜ ਵਿਸ਼ਾਲ ਜਾਣਾ ਸੀ ਹਨਾ, ਵਿਸ਼ਾਲ ਮਾਲ, ਵਿਸ਼ਾਲ ਮਾਲ ਜਾਣਾ ਸੀ, ਪਰ ਅਸੀਂ ਹੁਣ ਨਹੀਂ ਰੁਕਣਾ ਕਿਤੇ ਵੀ ਹਨਾ, ਕਿਉਂਕਿ ਪੰਜ ਵੱਜ ਗਏ, ਅਸੀਂ ਕਿਤੇ ਨਹੀਂ ਰੁਕਣਾ।
ਵਿਸ਼ਾਲ।
ਸਾਡੇ ਨਾ ਮੰਮੀ ਵੀ ਗੁੱਸੇ ਹੁੰਦੇ ਫਿਰ ਹਨੇਰੇ ਨੂਰੇ ਜਾਈਏ ਨਾ। ਮੰਮੀ ਕਹਿੰਦੇ ਕੋਈ ਟਾਈਮ ਹੁੰਦਾ ਘਰ ਆਉਣ ਦਾ, ਤਾਂ ਕਰਕੇ ਸਾਡੇ ਮੰਮੀ ਡੈਡੀ ਨਾ ਹਨੇਰੇ ਆਉਣ ਤੋਂ ਗੁੱਸੇ ਹੁੰਦੇ ਨੇ ਘਰ, ਤਾਂ ਕਰਕੇ ਅਸੀਂ ਮੁੜ ਜਾਣਾ, ਅਸੀਂ ਹਨੇਰਾ ਨਹੀਂ ਨਾ ਕਰਨਾ। ਸਾਨੂੰ ਪਹੁੰਚਦਾ ਪਹੁੰਚਦਿਆਂ ਘਰ ਸਾਢੇ ਪੰਜ ਪੌਣੇ ਛੇ ਹੋ ਜਾਣੇ ਆਰਾਮ ਨਾਲ ਹਨਾ, ਛੇ ਵੱਜ ਜਾਣੇ ਹਾਂ।
ਛੇ ਵਜੇ ਨੇ।
ਤੇ ਅਸੀਂ ਆਪਣਾ ਟਾਈਮ ਨਾਲ ਘਰ ਪਹੁੰਚਾਂਗੇ, ਘਰ ਜਾ ਕੇ ਘਰ ਦੇ ਕੰਮ ਕਾਰ ਕਰਾਂਗੇ, ਕਿਉਂਕਿ ਸਾਡੇ ਅਸੀਂ ਸਾਨੂੰ ਚਾਹੀਦਾ ਵਾ ਘਰੋਂ ਨਿਕਲਣਾ ਨਾ ਨੌ ਦਸ ਵਜੇ ਬੰਦਾ ਨਿਕਲੇ ਹਨਾ। ਇੱਕ ਵਜੇ ਅਸੀਂ ਘਰੋਂ ਨਿਕਲਣਾ ਤੇ ਜਾਣਾ ਅਸੀਂ ਕਿੱਥੇ? ਸਵੇਰੇ ਤੁਹਾਨੂੰ ਚੇਤਾ ਹੀ ਭੁੱਲ ਜਾਂਦਾ ਸੀ ਕਿਤੇ ਜਾਣਾ ਵੀ। ਇੱਕ ਨਾਲੇ ਹੋਰ ਪ੍ਰੋਬਲਮ ਵੀ ਹੋ ਗਈ ਸੀ, ਸਾਡੇ ਲਾਈਟ ਬੰਦ ਹੋ ਗਈ ਹੈ ਨਾ, ਸਾਡੇ ਬੰਦ ਹੋ ਗਈ ਲਾਈਟ। ਸਾਡੇ ਪਤਾ ਨਹੀਂ ਕੀ ਚੱਕਰ ਬਣਿਆ, ਇਨਵੇਟਰ ਸਾਡਾ ਡਾਊਨ ਹੋ ਗਿਆ ਸੀ ਨਾ। ਇਨਵੇਟਰ ਪਤਾ ਨਹੀਂ ਕਿਉਂ ਡਾਊਨ ਹੋ ਗਿਆ, ਸਮਝ ਨਹੀਂ ਆਈ ਕੁਛ ਇਨਵੇਟਰ ਦੀ, ਸਾਡੇ ਵਿਖਾਉਣਾ ਪੈਣਾ ਹਨਾ।
ਤੇ ਹੋਰ ਵੀ ਕੰਮ ਅਸੀਂ ਕਈ ਕਰਨ ਡੇ ਆ, ਕੋਈ ਤਿਆਰੀ ਕਰਨ ਡੇ ਆ। ਤੇ ਬਰਾਜ ਵਾਸਤੇ ਪੈਂਟ ਸ਼ਰਟ, ਦੋ ਪੈਂਟਾਂ, ਸੌਰੀ ਦੋ ਸ਼ਰਟਾਂ, ਇੱਕ ਪੈਂਟ, ਦੋ ਟਰਬਨ ਬਰਾਜ ਵਾਸਤੇ ਲਈਆਂ ਨੇ। ਟਰਬਨ ਸਟਿਚਿੰਗ ਵਾਸਤੇ ਆਪਾਂ ਦੇਣੀਆਂ ਸੀ ਹਨਾ, ਉੱਥੇ ਆਪਣੇ ਹਰਚੋਵਾਲ ਹੀ ਦੇ ਲਾਂਗੇ, ਟਰਬਨ ਸਟਿਚਿੰਗ ਵਾਸਤੇ ਦੇ ਦਾਂਗੇ। ਟਰਬਨ ਅੱਗੇ ਵੀ ਬਹੁਤ ਸਾਰੀਆਂ ਪਈਆਂ ਨੇ, ਪਰ ਨਾ ਪਹਿਲੋਂ ਇਹ ਨਿੱਕੀਆਂ ਬੰਨ੍ਹਦੇ ਰਹੇ ਆ, ਹੁਣ ਉਹ ਬੰਨ੍ਹਦੇ ਨਹੀਂ ਆ। ਤੇ ਕੁਛ ਕਈਆਂ ਦੇ ਕਲਰ ਵਗੈਰਾ ਵੀ ਫੇਡ ਹੋ ਜਾਂਦੇ ਨੇ ਹਨਾ। ਕਈ ਇਹ ਜਿਹੜੀਆਂ ਪੱਗਾਂ ਛੱਡ ਜਾਂਦੇ ਨੇ ਉਹ ਤੇ ਪਈਆਂ ਪਈਆਂ ਹੀ ਰਹਿ ਜਾਂਦੀਆਂ ਵਾ, ਜਿਹੜੀਆਂ ਨਾਲ ਲੈ ਜਾਂਦੇ ਨਾ ਕਈਆਂ ਦੇ ਕਲਰ ਫੇਡ ਹੋ ਜਾਂਦੇ ਨੇ, ਕਈ ਕੁਛ ਕੋਈ ਕੁਛ। ਆ ਵੀ ਸਾਡੇ ਨਵਾਂ ਮਾਲ ਖੁੱਲਿਆ ਵਾ, ਵਿਜ਼ਿਟ ਨਹੀਂ ਕਦੀ ਕੀਤਾ, ਕਰਾਂਗੇ ਕਦੀ ਹਨਾ। ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ, ਅਸੀਂ ਓਨੇ ਘਰੋਂ ਲੇਟ ਵੇਲੇ ਜਿਹੇ ਆ ਤੇ ਜਿਹੜਾ ਕੰਮ ਕਰਨਾ ਕਰਕੇ ਮੁੜ ਜੰਨੇ ਆ। ਆ ਬੈਰਿੰਗ ਕਾਲਜ ਸਾਡੀ ਕਿਰਨ ਨੇ ਇੱਥੇ ਆਇਆ ਕਰਨਾ ਹਨਾ ਕਿਰਨ? ਹੂੰ ਪਲੱਸ ਟੂ ਤੋਂ ਬਾਅਦ ਵਿੱਚ, ਪਲੱਸ ਟੂ ਤੋਂ ਬਾਅਦ ਆਪਾਂ ਕਿਰਨ ਨੂੰ ਪਾ ਦੇਣਾ ਬਟਾਲੇ ਬੈਰਿੰਗ ਕਾਲਜ ਜਾਂ ਹੋਰ ਕਿਸੇ ਕਾਲਜ ਵਾਧੂ ਨੇ ਬਟਾਲੇ ਹਨਾ। ਬਾਰਾਂ ਕਰਨ ਤੋਂ ਬਾਅਦ ਅਸੀਂ ਦੋਵੇਂ ਬੱਚੇ ਇੱਥੇ ਹੀ ਪਾ ਦੇਣੇ ਬਟਾਲੇ। ਅਸੀਂ ਭਾਵੇਂ ਨਹੀਂ ਪੜ੍ਹੇ, ਅਸੀਂ ਆਪਣੇ ਬੱਚਿਆਂ ਨੂੰ ਕਸਰ ਨਹੀਂ ਛੱਡਣੀ ਪੜ੍ਹਾਉਣ ਵਾਲੀ। ਕਿਰਨ ਦਿਲਸ਼ੇਰ ਪੜ੍ਹਾਈ ਵਿੱਚ ਵਧੀਆ ਨੇ, ਦਿਲਸ਼ੇਰ ਚਲੋ ਠੀਕ ਠਾਕ ਹੀ ਐਵੇਂ ਕਹੀਏ, ਝੂਠ ਨਹੀਂ ਬੋਲਣਾ YouTube ਤੇ ਬਹਿ ਕੇ ਮੈਂ ਤੇ, ਪਰ ਮੇਰੀ ਬੇਟੀ ਬਹੁਤ ਵਧੀਆ ਵਾ ਪੜ੍ਹਾਈ ਦੇ ਵਿੱਚ। ਤੇ ਕਾਦੀਆਂ ਵਾਲੀ ਚੁੰਗੀ।